ਰਿਸ਼ੀ ਮੈਮ ਨੇ ਬਹੁਤ ਹੀ ਵਧੀਆ ਕੀਤਾ ਵਾ ਅੱਜ। ਰਿਸ਼ੀ ਮੈਮ, ਮੈਂ ਨਹੀਂ, ਪਹਿਲਾਂ ਤਾਂ ਇੱਕ ਵਾਰੀ ਰਿਸ਼ੀ ਮੈਮ ਲਈ ਤਾੜੀ ਯਾਰ। ਇਹਨਾਂ ਨੇ ਤਾਂ ਪਤਾ ਨਹੀਂ ਕੀ ਕੀ ਕਰਾਇਆ ਰਿਸ਼ੀ ਮੈਮ ਤੋਂ। ਮੈਂ ਵਿਕਾਸ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਯਾਰ ਨਾ ਕਰੋ ਬਨੇਰਿਆਂ ਤੇ ਉਹ ਛਾਲ ਮਰਾਉਣੀ, ਹਾਰਨ ਸੂਰਨਸ ਇਸ ਏਜ ਦੇ ਵਿੱਚ, ਪਰ ਮੈਮ ਦਾ ਇੱਕ ਮਤਲਬ ਇਹ ਤਾਂ ਉਹਨਾਂ ਦਾ ਪੂਰਾ ਹੀ ਆ ਵੀ ਮੈਂ ਆਪ ਕਰੂੰਗੀ। ਜਿਹੜੇ ਹਾਈਲਾਈਟਡ ਕਰੈਕਟਰ ਨੇ ਫਿਲਮ ਦੇ, ਉਹਦੇ 'ਚ ਰਿਸ਼ੀ ਮੈਮ ਦਾ ਕਰੈਕਟਰ ਆ ਬਹੁਤ ਘੈਂਟ। ਹਾਂਜੀ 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 ਹਾਂਜੀ।
ਮਿੱਟੀ ਵੀ ਇਤਨੀ ਹੁੰਦੀ ਹੈ ਭਾਜੀ।
ਰਿਸ਼ੀ ਮੈਮ ਨੇ ਬਹੁਤ ਹੀ ਵਧੀਆ ਕੀਤਾ ਵਾ ਅੱਜ। ਰਿਸ਼ੀ ਮੈਮ, ਮੈਂ ਨਹੀਂ, ਪਹਿਲਾਂ ਤਾਂ ਇੱਕ ਵਾਰੀ ਰਿਸ਼ੀ ਮੈਮ ਲਈ ਤਾੜੀ ਯਾਰ। Thank you. ਔਰ ਸਾਰੇ ਉਹਨਾਂ ਨੇ, ਇਹਨਾਂ ਨੇ ਤਾਂ ਪਤਾ ਨਹੀਂ ਕੀ ਕੀ ਕਰਾਇਆ ਰਿਸ਼ੀ ਮੈਮ ਤੋਂ। ਮੈਂ ਵਿਕਾਸ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਯਾਰ ਨਾ ਕਰੋ ਬਨੇਰਿਆਂ ਤੇ ਉਹ ਛਾਲ ਮਰਾਉਣੀ, ਹਾਰਨ ਸੂਰਨਸ ਇਸ ਏਜ ਦੇ ਵਿੱਚ, ਪਰ ਮੈਮ ਦਾ ਇੱਕ ਮਤਲਬ ਇਹ ਤਾਂ ਉਹਨਾਂ ਦਾ ਪੂਰਾ ਹੀ ਆ ਵੀ ਮੈਂ ਆਪ ਕਰੂੰਗੀ। ਸੋ ਬਹੁਤ ਹੀ ਘੈਂਟ ਕੀਤਾ ਔਰ ਮੈਨੂੰ ਲੱਗਦਾ ਕਿ ਜਿਹੜੇ ਹਾਈਲਾਈਟਡ ਕਰੈਕਟਰ ਨੇ ਫਿਲਮ ਦੇ, ਉਹਦੇ 'ਚ ਰਿਸ਼ੀ ਮੈਮ ਦਾ ਕਰੈਕਟਰ ਆ ਬਹੁਤ ਘੈਂਟ।
ਭਾਜੀ।
ਅੱਛਾ, ਇੱਕ ਕੁਐਸਚਨ ਸੀਗਾ, ਤੁਸੀਂ ਇਵੈਂਟ ਕਿਹਾ ਸੀ ਕਿ ਬੀ ਫਰੈਂਕ ਹੈ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਮਿਊਜ਼ਿਕ ਸਿਖਾਇਆ, ਜਾਨੀ ਨੂੰ ਕਿਹਨੇ ਸਿਖਾਇਆ ਸੀ, ਤੁਸੀਂ ਜਾਂ ਕਿਸੇ ਹੋਰ ਨੇ?
ਜਾਨੀ, ਦੱਸ ਦੋ ਤੁਹਾਡਾ ਗੁਰੂ ਕੌਣ ਹੈ, ਅੱਜ ਦੱਸ ਦੋ।
ਮੈਂ ਸ਼ਰੇਆਮ ਦੱਸ ਰਿਹਾ, ਮੈਂ ਸ਼ਰੇਆਮ ਦੱਸ ਰਿਹਾ, ਮੇਰਾ ਜੋ ਮਿਊਜ਼ਿਕ ਗੁਰੂ ਆ ਉਹ ਆ ਸਰਗੁਣ ਮਹਿਤਾ।
ਰਾਈਟ, ਸੋ ਭਾਜੀ, ਵਿਕਾਸ ਦੀ ਗੱਲ ਹੋਈ ਹੈ ਨਾ ਡਾਇਰੈਕਟਰ।
ਚਲੋ ਫਿਰ ਹੁਣ ਤਾਂ ਗੱਲ ਹੀ ਖਤਮ ਹੋ ਗਈ ਜਦੋਂ ਹੁਣ ਸਰਗੁਣ ਮਹਿਤਾ।
ਇਹ ਸਾਲ ਦਾ ਸਭ ਤੋਂ ਵੱਡਾ ਝੂਠ ਇਹ ਸੀ।
ਰਾਈਟ, ਸੋ ਭਾਜੀ, ਵਿਕਾਸ ਦੀ ਗੱਲ ਆਈ ਹੈ ਨਾ ਡਾਇਰੈਕਟਰ ਦੀ, ਸੋ ਤੁਹਾਨੂੰ ਇਹ ਕਿੰਨਾ ਕੁ ਹੌਸਲਾ ਹੈ ਕਿ ਤੁਹਾਡਾ ਹੀ ਇੱਕ ਮਤਲਬ ਤੁਹਾਡੇ ਨਾਲ ਬਹੁਤ ਟਾਈਮ ਤੋਂ ਕੰਮ ਕਰ ਰਹੇ ਵਿਕਾਸ ਭਾਜੀ, ਉਹਨਾਂ ਨੇ ਯਾਰ ਮੇਰੇ ਤਿਤਲੀਆਂ ਵਰਗਾ ਬਣਾਈ ਸੀਗੀ, ਹੁਣ ਇਹ ਫਿਲਮ ਬਣਾਈ ਆ, ਸੋ ਇੱਕ ਹੋਰ ਡਾਇਰੈਕਟਰ ਤੁਹਾਡੀ ਲਾਈਨ ਦੇ ਵਿੱਚ ਖੜਾ ਹੋ ਗਿਆ ਜੋ ਬਹੁਤ ਕਮਾਲ ਦਾ ਕੰਮ ਕਰ ਰਿਹਾ ਹੈ।
ਬਿਲਕੁਲ ਜੀ ਬਿਲਕੁਲ। ਔਰ ਦੇਖੋ ਫਿਲਮ, ਔਰ ਇਹ ਟਫ ਫਿਲਮ ਸੀਗੀ ਇਹ, ਮਤਲਬ ਕੱਲੀ ਐ ਨਹੀਂ ਸੀ, ਕੱਲੀ ਸਟੋਰੀ ਓਰੀਐਂਟਡ ਨਹੀਂ, ਕਿਉਂਕਿ VFX ਸੋ ਬਹੁਤ ਜ਼ਿਆਦਾ ਚੀਜ਼ਾਂ ਸੀਗੀਆਂ, ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ। ਔਰ ਖਾਸ ਕਰਕੇ ਇਦਾਂ ਦੀ ਫਿਲਮ ਦਾ ਇੱਕ ਬਹੁਤ ਵੱਡਾ ਪੰਗਾ ਹੁੰਦਾ ਕਿ ਆਪਾਂ ਕਈ ਵਾਰੀ ਪੰਗਾ ਲੈ ਲੈਂਦੇ ਹਾਂ, ਮੁੜ ਕੇ ਇਕੱਠੀਆਂ ਨਹੀਂ ਹੁੰਦੀਆਂ। ਕਦੇ ਕੰਧ 'ਚੋਂ ਅਸੀਂ ਸਰਗੁਣ ਨੂੰ ਕਹਿ ਦਿੰਦੇ ਵੀ ਸਰਗੁਣ ਕੰਧ 'ਚੋਂ ਨਿਕਲ ਰਹੀ ਆ ਤੇ ਉਹ ਮੁੜ ਕੇ ਨਿਕਲਦੀ ਹੋਈ ਨਾ, ਉਹ ਬੜਾ ਪੰਗਾ ਸੀ। ਉਹਨੇ ਬੜਾ ਵਧੀਆ ਐਗਜ਼ੀਕਿਊਟ ਕੀਤਾ ਵਾ ਔਰ ਅੱਜ ਵੀ ਵਿਚਾਰਾ ਹਲੇ ਬੰਬੇ ਹਲੇ ਵੀ ਲੱਗਿਆ ਹੀ ਹੋਇਆ ਵਾ।
ਹਜੇ ਵੀ ਲੱਗਿਆ ਹੀ ਹੋਇਆ ਫਿਲਮ ਤੇ।
ਫਿਲਮ ਰੈਡੀ ਹੋ ਗਈ, ਰਿਲੀਜ਼ ਹੋ ਗਈ, ਹਲੇ ਵੀ ਐਫਰਟ ਤੇ ਲੱਗਿਆ, ਉਹਨੇ ਬਹੁਤ ਐਫਰਟ ਕੀਤੀ ਆ। ਰਿਸ਼ੀ ਮੈਮ ਨੇ ਬਹੁਤ ਹੀ ਵਧੀਆ ਕੀਤਾ ਵਾ ਅੱਜ। ਰਿਸ਼ੀ ਮੈਮ, ਮੈਂ ਨਹੀਂ, ਪਹਿਲਾਂ ਤਾਂ ਇੱਕ ਵਾਰੀ ਰਿਸ਼ੀ ਮੈਮ ਲਈ ਤਾੜੀ ਯਾਰ। ਇਹਨਾਂ ਨੇ ਤਾਂ ਪਤਾ ਨਹੀਂ ਕੀ ਕੀ ਕਰਾਇਆ ਰਿਸ਼ੀ ਮੈਮ ਤੋਂ। ਮੈਂ ਵਿਕਾਸ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਯਾਰ ਨਾ ਕਰੋ ਬਨੇਰਿਆਂ ਤੇ ਉਹ ਛਾਲ ਮਰਾਉਣੀ, ਹਾਰਨ ਸੂਰਨਸ ਇਸ ਏਜ ਦੇ ਵਿੱਚ, ਪਰ ਮੈਮ ਦਾ ਇੱਕ ਮਤਲਬ ਇਹ ਤਾਂ ਉਹਨਾਂ ਦਾ ਪੂਰਾ ਹੀ ਆ ਵੀ ਮੈਂ ਆਪ ਕਰੂੰਗੀ। ਜਿਹੜੇ ਹਾਈਲਾਈਟਡ ਕਰੈਕਟਰ ਨੇ ਫਿਲਮ ਦੇ, ਉਹਦੇ 'ਚ ਰਿਸ਼ੀ ਮੈਮ ਦਾ ਕਰੈਕਟਰ ਆ ਬਹੁਤ ਘੈਂਟ।
ਬਹੁਤ ਕਮਾਲ ਦੇ ਸੀਗੇ, ਪਰ ਇੱਕ ਕਰੈਕਟਰ
ਹਾਂਜੀ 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 ਹਾਂਜੀ।
उनकी भी इतनी होती है भाई।
ਰਿਸ਼ੀ ਮੈਮ ਨੇ ਬਹੁਤ ਹੀ ਵਧੀਆ ਕੀਤਾ ਵਾ ਅੱਜ। ਰਿਸ਼ੀ ਮੈਮ ਮੈਂ ਨਹੀਂ, ਪਹਿਲਾਂ ਤਾਂ ਇੱਕ ਵਾਰੀ ਰਿਸ਼ੀ ਮੈਮ ਲਈ ਤਾੜੀ ਯਾਰ, thank you. ਔਰ ਸਾਰੇ ਉਹਨਾਂ ਨੇ, ਇਹਨਾਂ ਨੇ ਤਾਂ ਪਤਾ ਨਹੀਂ ਕੀ ਕੀ ਕਰਾਇਆ ਰਿਸ਼ੀ ਮੈਮ ਤੋਂ। ਮੈਂ ਵਿਕਾਸ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਯਾਰ ਨਾ ਕਰੋ ਬਨੇਰਿਆਂ ਤੇ ਉਹ ਛਾਲ ਮਰਾਉਣੀ, ਹਾਰਨ ਸੂਰਨਸ ਇਸ ਏਜ ਦੇ ਵਿੱਚ, ਪਰ ਮੈਮ ਦਾ ਇੱਕ ਮਤਲਬ ਇਹ ਤਾਂ ਉਹਨਾਂ ਦਾ ਪੂਰਾ ਹੀ ਆ ਵੀ ਮੈਂ ਆਪ ਕਰੂੰਗੀ। ਸੋ ਬਹੁਤ ਹੀ ਘੈਂਟ ਕੀਤਾ ਔਰ ਮੈਨੂੰ ਲੱਗਦਾ ਕਿ ਜਿਹੜੇ ਹਾਈਲਾਈਟਡ ਕਰੈਕਟਰ ਨੇ ਫਿਲਮ ਦੇ, ਉਹਦੇ 'ਚ ਰਿਸ਼ੀ ਮੈਮ ਦਾ ਕਰੈਕਟਰ ਆ ਬਹੁਤ ਘੈਂਟ।
ਅੱਛਾ, ਇੱਕ ਕੁਐਸਚਨ ਸੀਗਾ, ਤੁਸੀਂ ਇਵੈਂਟ ਕਿਹਾ ਸੀ ਕਿ ਬੀ ਫਰੈਂਕ ਹੈ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਮੂਵੀ ਸਿਖਾਈ, ਤੁਹਾਨੂੰ ਗੁਰੂ ਕਿਹਨੇ ਸਿਖਾਇਆ ਸੀ, ਤੁਸੀਂ ਜਾਂ ਕਿਸੇ ਹੋਰ ਨੇ?
ਜੈਨੀ, ਦੱਸ ਦੋ ਤੁਹਾਡਾ ਗੁਰੂ ਕੌਣ ਹੈ, ਅੱਜ ਦੱਸ ਦੋ।
ਮੈਂ ਸ਼ਰੇਆਮ ਦੱਸ ਰਿਹਾ, ਮੈਂ ਸ਼ਰੇਆਮ ਦੱਸ ਰਿਹਾ, ਮੇਰਾ ਜੋ ਮਿਊਜ਼ਿਕ ਗੁਰੂ ਆ ਉਹ ਆ ਸਰਗੁਣ ਮਹਿਤਾ।
ਆਈ ਤੇ
ਰਾਈਟ। ਸੋ ਭਾਜੀ, ਵਿਕਾਸ ਦੀ ਗੱਲ ਹੋਈ ਆ ਨਾ ਡਾਇਰੈਕਟਰ।
ਚਲੋ ਫਿਰ ਹੁਣ ਤਾਂ ਗੱਲ ਹੀ ਖਤਮ ਹੋ ਗਈ ਜਦੋਂ ਹੁਣ ਸਰਗੁਣ ਮਹਿਤਾ।
ਇਹ ਸਾਲ ਦਾ ਸਭ ਤੋਂ ਵੱਡਾ ਝੂਠ ਇਹ ਸੀ।
ਰਾਈਟ। ਸੋ ਭਾਜੀ, ਵਿਕਾਸ ਦੀ ਗੱਲ ਆਈ ਆ ਨਾ ਡਾਇਰੈਕਟਰ ਦੀ, ਸੋ ਤੁਹਾਨੂੰ ਇਹ ਕਿੰਨਾ ਕੁ ਹੌਸਲਾ ਆਇਆ ਕਿ ਤੁਹਾਡਾ ਹੀ ਇੱਕ ਮਤਲਬ ਤੁਹਾਡੇ ਨਾਲ ਬਹੁਤ ਟਾਈਮ ਤੋਂ ਕੰਮ ਕਰ ਰਹੇ ਵਿਕਾਸ ਭਾਜੀ, ਉਹਨਾਂ ਨੇ ਯਾਰ ਮੇਰੇ ਤਿਤਲੀਆਂ ਵਰਗਾ ਬਣਾਈ ਸੀਗੀ, ਹੁਣ ਇਹ ਫਿਲਮ ਬਣਾਈ ਆ, ਸੋ ਇੱਕ ਹੋਰ ਡਾਇਰੈਕਟਰ ਤੁਹਾਡੀ ਲਾਈਨ ਦੇ ਵਿੱਚ ਖੜਾ ਹੋ ਗਿਆ ਜੋ ਬਹੁਤ ਕਮਾਲ ਦਾ ਕੰਮ ਕਰ ਰਿਹਾ।
ਬਿਲਕੁਲ ਜੀ ਬਿਲਕੁਲ। ਔਰ ਦੇਖੋ ਫਿਲਮ, ਔਰ ਇਹ ਟਫ ਫਿਲਮ ਸੀਗੀ ਇਹ, ਮਤਲਬ ਕੱਲੀ ਐ ਨਹੀਂ ਸੀ, ਕੱਲੀ ਸਟੋਰੀ ਓਰੀਐਂਟਡ ਨਹੀਂ, ਕਿਉਂਕਿ VFX ਸੋ ਬਹੁਤ ਜ਼ਿਆਦਾ ਚੀਜ਼ਾਂ ਸੀਗੀਆਂ, ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ। ਔਰ ਖਾਸ ਕਰਕੇ ਇਦਾਂ ਦੀ ਫਿਲਮ ਦਾ ਇੱਕ ਬਹੁਤ ਵੱਡਾ ਪੰਗਾ ਹੁੰਦਾ ਕਿ ਆਪਾਂ ਕਈ ਵਾਰੀ ਪੰਗਾ ਲੈ ਲੈਂਦੇ ਹਾਂ, ਮੁੜ ਕੇ ਇਕੱਠੀਆਂ ਨਹੀਂ ਹੁੰਦੀਆਂ। ਕਦੇ ਕੰਧ 'ਚੋਂ ਅਸੀਂ ਸਰਗੁਣ ਨੂੰ ਕਹਿ ਦਿੰਦੇ ਵੀ ਸਰਗੁਣ ਕੰਧ 'ਚੋਂ ਨਿਕਲ ਰਹੀ ਆ ਤੇ ਉਹ ਮੁੜ ਕੇ ਨਿਕਲਦੀ ਹੋਈ ਨਾ, ਉਹ ਬੜਾ ਪੰਗਾ ਸੀ। ਉਹਨੇ ਬੜਾ ਵਧੀਆ ਐਗਜ਼ੀਕਿਊਟ ਕੀਤਾ ਵਾ ਔਰ ਅੱਜ ਵੀ ਵਿਚਾਰਾ ਹਲੇ ਬੰਬੇ ਹਲੇ ਵੀ ਲੱਗਿਆ ਹੀ ਹੋਇਆ ਵਾ।
ਹਜੇ ਵੀ ਲੱਗਿਆ ਹੀ ਹੋਇਆ ਫਿਲਮ ਤੇ।
ਫਿਲਮ ਰੈਡੀ ਹੋ ਗਈ, ਰਿਲੀਜ਼ ਹੋ ਗਈ, ਹਲੇ ਵੀ ਐਫਰਟ ਤੇ ਲੱਗਿਆ, ਉਹਨੇ ਬਹੁਤ ਐਫਰਟ ਕੀਤੀ ਆ।